ਬਿਕਰਮਜੀਤ ਮਜੀਠੀਆ ਨੇ ਕਿਹਾ ਕਿ ਮੈਂ ਅੰਮ੍ਰਿਤਪਾਲ ਨੂੰ ਟੰਗ ਦੂੰਗਾ, ਪੁੱਠਾ ਟੰਗ ਦੂੰ, ਉਹ ਵੀਡੀਓ ਰਿਕਾਰਡ ਆ।
ਹੂੰ ਹੂੰ ਹੂੰ
ਹਰਸਿਮਰਤ ਕੌਰ ਕਹਿੰਦੀ ਸੀ ਕਿ ਇਹ ਗ੍ਰਹਿ ਮੰਤਰੀ ਕੋ ਥ੍ਰੈਟ ਕਰਦਾ ਹੈ, ਇਹ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ, ਇਹਨੂੰ ਫੜ ਕੇ ਨਹੀਂ, ਇਹ ਮੋਨਾ ਮੁੰਡਾ ਹੈ।
ਹੂੰ ਇਹਨੂੰ ਫੜਦੇ ਨਹੀਂ, ਇਹ ਗੱਲ ਕਹੀ ਹੈ, ਪਾਰਲੀਮੈਂਟ ਦਾ ਬਿਆਨ ਹੈ, ਰਿਕਾਰਡਡ ਹੈ ਬਿਆਨ।
ਇਹ ਗੱਲਾਂ ਕਹੀਆਂ ਮੈਂ ਪਾਰਲੀਮੈਂਟ 'ਚ ਬੋਲੀ ਸੀ ਇਹ ਬੀਬੀ, ਪਾਰਲੀਮੈਂਟ ਦੇ ਵਿੱਚ ਬੋਲੀ ਸੀ ਅੱਜ ਇਹ ਗੱਲਾਂ ਕਰਦੇ ਵੀ ਰਿਹਾਈਆਂ ਕਰੋ, ਅੱਜ ਇਹ ਲੋਕ ਰਿਹਾਈਆਂ ਦੀ ਮੰਗ, ਜਿਸ ਦਿਨ ਭਾਈ ਜਗਤਾਰ
ਹਾਂ, ਵੀ ਅੰਮ੍ਰਿਤਪਾਲ ਨੂੰ ਫੜਦੇ ਕਿਉਂ ਨਹੀਂ ਗਏ। ਹੂੰ ਇਹਨਾਂ ਨੇ ਤੇ ਗ੍ਰਿਫਤਾਰੀਆਂ ਦੀ ਮੰਗ ਕੀਤੀ ਹੈ, ਪਾਰਲੀਮੈਂਟ ਦੇ ਰਿਕਾਰਡ ਦੇ ਵਿੱਚ ਹੈ।
ਇਹ ਗ੍ਰਿਫ ਇੱਥੇ ਹੀ ਨਹੀਂ,
ਮੈਨੂੰ ਐਡਵੋਕੇਟ ਉਹ ਦੱਸ ਰਹੇ ਸੀ ਬਠਿੰਡੇ ਵਾਲੇ ਖਾਰਾ ਜੀ, ਉਹ ਕਹਿੰਦੇ ਵੀ ਪਾਰਲੀਮੈਂਟ ਦੇ ਰਿਕਾਰਡ ਦੇ ਵਿੱਚੋਂ ਹੀ ਕੱਢ ਦਿੰਦੇ ਆ।
ਮੇਰੇ ਫੋਨ 'ਚ ਹੈ ਜੀ, ਮੇਰੇ ਕੋਲ ਆ।
ਹੂੰ
ਮੈਂ ਤਾਂ ਬਰੋਬਰ ਤੇ ਬਿਆਨ ਦਾ ਜਵਾਬ ਦਿੱਤਾ ਸੀ ਬੀਬੀ ਜੀ ਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਿਹਤ ਨਾਲ, ਉਹਦੀ ਜ਼ਿੰਦਗੀ ਜੀਵਨ ਨਾਲ ਕੋਈ ਭਾਣਾ ਵਾਪਰ ਗਿਆ, ਬੀਬੀ ਪੰਜਾਬ ਦੇ ਲੋਕ ਤੇਰੇ ਤੋਂ ਹਿਸਾਬ ਮੰਗਣਗੇ।
ਹੂੰ
ਪਰ ਇਹਨਾਂ ਦਾ ਓਨਾ ਚਿਰ ਕਲੇਜੇ ਨੂੰ ਠੰਡ ਨਹੀਂ ਪਈ ਜਿੰਨਾ ਚਿਰ ਮਾਵਾਂ ਦੇ ਪੁੱਤ ਚੱਕ ਕੇ ਸਰਕਾਰ ਨੇ ਡਿਬਰੂਗੜ੍ਹ ਨਹੀਂ ਸੁੱਟ ਦਿੱਤੇ ਤਿੰਨ ਹਜ਼ਾਰ ਮੀਲ ਤੇ, ਜਿੰਨਾ ਚਿਰ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਯੋਧੇ ਜੇਲ੍ਹਾਂ 'ਚ ਕਿੰਨੇ ਰੋਲੇ, ਇਹਨਾਂ ਲੋਕਾਂ ਦੀ ਦੇਣ ਆ।
ਹੂੰ ਹੂੰ
ਇਹ ਗੱਲਾਂ ਕਰਦੇ ਨੇ ਅਕਾਲੀ ਦਲ ਬਣਾਉਣ ਦੀਆਂ। ਇਹਨਾਂ ਨੂੰ ਤਾਂ ਸਰਦਾਰ ਸਾਹਿਬ ਚਾਹੀਦਾ ਹੈ ਕਿਸੇ ਬੀਜੇਪੀ ਦੇ ਵਿੱਚ, ਕਿਸੇ ਕਾਂਗਰਸ ਦੇ ਵਿੱਚ, ਕਿਸੇ ਝਾੜੂ ਪਾਰਟੀ ਦੇ ਵਿੱਚ ਜਾ ਕੇ ਆਪਦਾ ਸਮਝੌਤਾ ਕਰਕੇ ਉਧਰ ਚਲੇ ਜਾਣ। ਨਾ ਅਕਾਲੀ ਹੈ ਸੀ, ਨਾ ਰਹਿਣਗੇ, ਨਾ ਅਕਾਲੀਆਂ ਦਾ ਇਹਨਾਂ ਕੋਲ ਹੱਕ, ਇਹਨਾਂ ਤਾਂ ਅਕਾਲ ਤਖਤ ਸਾਹਿਬ ਦੇ ਦੁਸ਼ਮਣ ਨੇ। ਇੰਦਰਾ ਗਾਂਧੀ ਨੇ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਟੈਂਕਾਂ ਤੋਪਾਂ ਨਾਲ ਕਰਕੇ ਹਮਲਾ ਕਰਕੇ ਇਮਾਰਤ ਡੇਗੀ। ਉੱਥੇ ਜਨਰਲ ਸ਼ਬੇਗ ਸਿੰਘ, ਭਾਈ ਸਾਹਿਬ ਭਾਈ ਅਮਰੀਕ ਸਿੰਘ, ਸੰਤ ਜਰਨੈਲ ਸਿੰਘ ਨੇ ਡਟ ਕੇ ਮੁਕਾਬਲਾ ਕੀਤਾ, ਪਰ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਡੇਗਿਆ, ਡੇਗਿਆ ਨਹੀਂ, ਲੀਰ ਲੀਰ ਕਰਕੇ ਰੱਖ ਦਿੱਤੇ ਨੇ।
ਹੂੰ ਹੂੰ
ਸਾਡੀਆਂ ਮਾਣਮੱਤੀਆਂ ਮਰਜ਼ਾਵਾਂ ਤੋੜ ਕੇ ਰੱਖ ਦਿੱਤੀਆਂ ਨੇ,
ਜਥੇਦਾਰਾਂ ਦੇ ਵੀ ਜਥੇਦਾਰਾਂ ਦੇ ਵੀ ਕੱਪੜੇ ਪਾੜੇ ਆ,
ਗਲ ਪੈਣ ਤੱਕ ਗਏ ਆ।
ਹੂੰ
ਇਹਨਾਂ ਜਥੇਦਾਰ ਐਂ ਲਾਏ ਆ ਜਿਵੇਂ ਕੋਈ ਕਿਸੇ ਘਰ ਦਾ ਚੌਂਕੀਦਾਰ ਹੋਵੇ। ਇਹ ਹੁੰਦੇ ਕੌਣ ਨੇ? ਅੱਜ ਸਾਡੀ ਕੌਮ ਮਰ ਗਈ ਯਾਰ। ਖਾਲਸਾ ਜੀ ਕਿਤੇ ਤਾਂ ਜਾਗੋ। ਜੇ ਸਿੱਖੋ ਤੁਹਾਡੀ ਅਣਖ ਤੇ ਗੈਰਤ ਜਿਉਂਦੀ ਆ, ਮੈਂ ਇੱਕ ਸੁਨੇਹਾ ਦੇਣਾ ਮਖੂ ਸਾਹਿਬ ਤੁਹਾਡੇ ਮੀਡੀਆ ਦੇ ਰਾਹੀਂ ਕੌਮ ਆਪਣੀ ਨੂੰ ਵੀ ਜੇ ਖਾਲਸਾ ਜੀ ਤੁਹਾਡੀ ਅਣਖ ਗੈਰਤ ਜਿਉਂਦੇ ਹੋ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ, ਸ੍ਰੀ ਅਕਾਲ ਤਖਤ ਸਾਹਿਬ ਸਾਡਾ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਨੂੰ ਮੰਨਦੇ ਹੋ, ਦੋ ਤਰੀਕ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੀ ਫਸ਼ੀਲ ਤੇ ਖਲੋ ਕੇ ਪੰਜ ਸਿੰਘ ਸਾਹਿਬਾਨਾਂ ਨੇ ਜੋ ਇਹਨਾਂ ਦੇ ਮੂੰਹ ਦੇ ਵਿੱਚੋਂ ਉਗਲਾਇਆ ਸੀ, ਜੋ ਜੋ ਸੱਚ ਕਬੂਲਿਆ ਇਹਨਾਂ ਲੋਕਾਂ ਨੇ, ਉਸ ਦੀ ਬਦੌਲਤ ਉਸ ਤੋਂ ਬਾਅਦ ਅੱਜ ਕਿੱਥੇ ਖੜ ਗਏ ਨੇ?
ਹੂੰ
ਇੱਕ ਬੰਨੇ ਲਕੀਰ ਖਿੱਚ ਕੇ ਹੋਣਾ ਪੈਣਾ ਹੈ। ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੱਖ ਹੋ ਜਾਂ ਅੱਜ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਰੋਲਣ ਵਾਲੇ, ਇਨਸਾਫ ਮੰਗਣ ਵਾਲੀਆਂ ਸਿੱਖਾਂ ਸੰਗਤਾਂ ਤੇ ਗੋਲੀਆਂ ਚਲਾਉਣ ਵਾਲਿਆਂ ਨਾਲ, ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਸੁਖਬੀਰ ਬਾਦਲ ਕਿਆਂ ਨਾਲੋਂ ਜਾਂ ਗੁਰੂ ਪੰਥ ਤੇ ਗੁਰੂ ਗ੍ਰੰਥ ਨਾਲੋਂ, ਫੈਸਲਾ ਖਾਲਸਾ ਪੰਥ ਜੀ ਤੁਹਾਡੇ ਹੱਥ ਆ। ਇਹ ਗੱਲਾਂ ਕਰਕੇ ਸਿਖਾਉਣਗੇ ਸਾਨੂੰ।
ਹੂੰ
ਅੱਜ ਇਹ ਤਖਤਾਂ ਨੂੰ ਥ੍ਰੈਟ ਕਰਦੇ ਨੇ, ਕਦੀ ਇਹ ਜਥੇਦਾਰਾਂ ਨੂੰ ਧਮਕੀਆਂ ਦਿੰਦੇ ਨੇ, ਕਦੀ ਇੱਥੇ ਲੰਗਾਹ ਵਰਗੇ ਸਿੱਖਿਆ ਦੇਣਗੇ ਅੱਜ ਕੌਮ ਨੂੰ।
ਹੂੰ ਜਥੇਦਾਰਾਂ ਨੇ ਫੈਸਲਾ ਸੁਣਾਇਆ, ਇਹਨਾਂ ਨੇ ਜਥੇਦਾਰ ਘਰ ਨੂੰ ਤੋਰ ਦਿੱਤੇ।
ਇਹਨਾਂ ਨੇ ਬਾਬਾ ਜੀ, ਇਹ ਤਾਂ ਸਾਡੀ ਕਿਸਮਤ ਸੜ ਗਈ।
ਔਰ ਵਲਟੋਹੇ ਵਰਗੇ ਰੋਜ਼ ਅਜੇ ਵੀ ਜਥੇਦਾਰਾਂ ਦੇ ਖਿਲਾਫ ਬੋਲਦੇ ਪਏ ਨੇ।
ਪੰਥ ਦੇ ਹੱਥ ਲਗਾਮ ਆ, ਤੇ ਜੇ ਇਹਨਾਂ ਦੀਆਂ ਨਾਸਾਂ ਨੂੰ ਨੱਥ ਮਾਰ ਕੇ ਪੰਥ ਨੇ ਲਗਾਮ ਨਾ ਖਿੱਚੀ, ਇਹਨਾਂ ਦੀ ਨਾਸਾਂ ਨੂੰ ਨਕੇਲ ਮਾਰ ਕੇ ਪੰਜਾਬ ਚੋਂ ਬਾਹਰ ਨਾ ਧਕੇਲਿਆ ਪੰਜਾਬ ਦੀ ਸਿਆਸਤ ਤੋਂ, ਇਹ ਚੰਦਰੇ ਅੱਗੇ ਸਾਡਾ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਜਿਨ੍ਹਾਂ ਨੇ ਮੱਥਾ ਲਾ ਲਿਆ, ਇਹ ਤੁਹਾਡੀ ਕੌਮ ਨਾਲ, ਤੁਹਾਡੀ ਜਵਾਨੀ ਨਾਲ ਕੀ ਹਸ਼ਰ ਕਰਨਗੇ। ਇਹਨਾਂ ਨੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਦੇ ਵਿੱਚ ਪੰਜਾਬ ਰੋੜਤਾ। ਇਹਨਾਂ ਦੇ ਉੱਤੇ ਨਹੀਂ ਲੱਗੇ? ਵਿਰਸੇ ਵਲਟੋਹੇ ਨੇ ਨਹੀਂ ਨਸ਼ਾ ਵਿਕਾਇਆ? ਮਜੀਠੀਆ ਨੇ ਨਹੀਂ ਨਸ਼ਾ ਵਿਕਾਇਆ? ਇਹਨਾਂ ਦੇ ਉੱਤੇ ਇਲਜ਼ਾਮ ਨੇ ਨਸ਼ਿਆਂ ਦੇ, ਹੈਰੋਇਨ ਤੇ ਸਮੈਕ ਦੇ। ਕਿੱਥੋਂ ਆਏ ਨੇ? ਇਹਨਾਂ ਪੰਜਾਬ ਮਾਰਤਾ, ਡੋਬ ਕੇ ਰੱਖਤਾ। ਸਾਢੇ ਚਾਰ ਲੱਖ ਕਰੋੜ ਰੁਪਏ ਦਾ ਪੰਜਾਬ ਕਰਜ਼ਾਈ ਆ ਇਹਨਾਂ ਦੀ ਦਸ ਸਾਲ ਸਰਕਾਰ ਦੇ ਵਿੱਚ। ਕਿੱਥੇ ਆ ਕੋ ਪੰਜਾਬ ਦਾ ਦੱਸੋ? ਇਹ ਪੰਜਾਬ ਦੀਆਂ ਕਿਸਾਨਾਂ ਦੀਆਂ ਗੱਲਾਂ ਕਰਦੇ ਨੇ, ਇਹਨਾਂ ਕਿਸਾਨਾਂ ਦੇ ਵਿਰੁੱਧ ਫੈਸਲੇ ਲਏ ਨੇ।